Nice.
I'm a born cute.
ਇਹ ਵੀ ਢਿੱਲੋਂ
ਨਵੇਂ ਨਾਲ ਵਾਲੀ ਗੋਪੀ ਐ।
ਸਾਰੀ ਫਿਲਮ ਲੱਤਾਂ ਮੂਹਰੇ ਰੱਖ ਕੇ ਹੀ ਦੇਖਣੀ, ਇਹਨਾਂ ਨੂੰ ਪੁੱਛਣ ਵਾਲਾ।
ਸਾਲਾ ਨਵਾਂ ਹੀ ਰਿਵਾਜ ਹੋ ਗਿਆ। ਸਭ ਤੋਂ ਭਾਈ ਸਸਤੇ ਕਿਹੜੇ ਆ?
ਬਾਹਰ ਆ ਇਹ ਨਹੀਂ, ਦੋ ਸੌ ਤੇ ਕਰ ਦਿਓ।
ਆਹ
ਰਿਵਾਜ ਪੂਰਾ ਦਾ ਨਾ ਕੋਈ ਵਿੱਚ ਮਾਰ ਕੇ ਡੋਲ ਨਾ ਦੇਵੇ।
ਭਰਾਵਾ ਮਸਾ ਲਏ ਆ।
ਪੈ ਪੈ ਪਾ ਕੇ
ਪਾਸਟ ਚੇਤੇ ਆ ਗਿਆ ਥੋੜਾ ਤਾਂ ਕੀ ਸੀਗਾ ਬੇਹੋਸ਼ ਹੋ ਗਿਆ ਯਾਰ। ਉਹਦਾ ਕੀ ਕੱਛਾ ਪਾ ਕੇ ਤੁਰ ਚੱਲਿਆ ਉਦਾਂ ਹੀ ਆ ਕੀ ਹਲੇ।
ਓਏ ਯਾਰ ਸਾਜ ਹਟ ਓਏ, ਜਿਹਨੇ ਪਸੰਦ ਕਰਨਾ ਨਾ ਉਹਨੇ ਆਪਾਂ ਨੂੰ ਏਦਾਂ ਹੀ ਪਸੰਦ ਕਰ ਲੈਣਾ, ਠੀਕ ਹੈ।
ਹਾਂ ਲੈ ਹਾਂ ਉਹ ਜਾ ਭਰਾਵਾ
ਆਹ ਦੇਖ ਗੱਲਬਾਤ ਇਹ ਦੇਖ, ਇੱਕ ਕੱਛਾ ਤੇ ਇੱਕ ਬਲੈਂਡ ਆਹ ਜ਼ਰੂਰ ਪਾਉਣਾ,
ਲੈ ਮੇਰੇ ਵੀ ਪਾਈ ਮਾੜਾ ਜਾ ਫਿਸ ਫਿਸ ਜੀ
ਕਦੇ
ਇਹ
ਕਰੀ ਮਾੜਾ ਜਾ।
ਗੱਲ ਨਹੀਂ ਆ।
ਨਹੀਂ ਗੋਪੀ, ਇਹ ਕੀ ਕਹਿੰਦਾ ਹੁਣ ਸਾਜਨ?
ਇਹ ਕਹਿੰਦਾ
ਮੈਂ ਕਿਹਾ ਕੱਛਾ ਪਾਇਆ।
ਕਹਿੰਦਾ ਭਾਈ ਤੂੰ ਇੱਦਾਂ ਤੁਰ ਤੁਰ ਪੈਣਾ ਆ।
ਨਹੀਂ, ਕਹਿੰਦਾ ਮੈਨੂੰ ਮਾਲ 'ਚ ਠੰਡ ਲੱਗਦੀ ਆ।
ਮਾਲ ਮਾਲ 'ਚ ਫਿਲਮ ਦੇਖੀ ਦੀ ਆ?
ਕਿੱਥੇ ਦੇਖੀ ਦੀ ਆ?
ਕਿੱਥੇ ਦੇਖੀ ਦੀ ਆ?
ਮਾਲ 'ਚ ਹੀ ਆ।
ਆ ਦੇ ਸ਼ੁੱਧ ਦੇਸੀ ਤੇਲ ਸਰੋਂ ਦਾ, ਸਰੋਂ ਦਾ ਤੇਲ ਲਾਉਣਾ।
ਮਾਲ 'ਚ ਦੇਖੀ ਦੀ ਆ? ਸਿਨੇਮਾ ਸਿਨੇਮਾ। ਚਲੋ
ਆ ਗੰਦ ਖਾਨਾ ਮੈਂ ਦੱਸਿਆ।
ਇਹ ਵੀ ਦੱਸਿਆ ਕਿ ਜੋਗੀ ਦੱਸ ਕੇ ਗਿਆ।
ਓਏ ਜ਼ਰੂਰ ਜ਼ਰੂਰੀ ਹੁੰਦੇ ਦੇਖ ਇਹ ਬਾ ਐਡੂ ਆਪਾਂ ਉੱਪਰ ਹਾਈ ਲੈਵਲ ਵਾਲਾ ਫੈਸ਼ਨ ਤਾਂ ਕਰਨਾ ਹੀ ਨਹੀਂ।
ਨਹੀਂ ਭਲਾ ਮਾਤਾ ਨੇ ਮੂੰਹ ਢੱਕ ਲਿਆ, ਉਦ ਤੱਕ ਸਮੈਲ ਜਾਊਗੀ।
ਲੈ ਐਡੂ ਆਪਾਂ ਉੱਪਰ ਹਾਈ ਲੈਵਲ ਦਾ ਫੈਸ਼ਨ ਨਹੀਂ ਕਰਨਾ।
ਪਰ ਜਿਹੜਾ ਪੱਗ ਦਾ ਰੁਤਬਾ, ਜਿਹੜਾ ਪੱਗ ਦਾ ਉਹ ਪੱਗ ਦਾ ਹੀ ਆ, ਹਨਾ?
ਉਹ ਤਾਂ ਭਰਾ ਹੈਗਾ ਹੀ ਆ। ਸਾਜਨ ਮੇਰੇ ਕੱਲ ਪੱਗ ਬੰਨੀ ਮੈਂ,
ਬੰਨ ਦਵਾਂਗੇ।
ਮੇਰੇ ਗੱਲ ਸੁਣ ਦੇਖ ਲੈ, ਮੈਂ ਹੁਣ ਹੈਗਾ ਰੈਡੀ, ਭਾਵੇਂ ਮੈਨੂੰ ਸ਼ਿਮਲੇ ਲੈ ਜਾਓ ਇੱਦਾਂ।
ਹਾਂ
ਇਹ ਚੱਲੇ ਫਿਲਮ ਦੇਖਣ।
ਉਹ ਤੇਰਾ ਦਿਮਾਗ ਖਰਾਬ ਤੇ ਸ਼ਿਮਲੇ ਨੀਲੀਆਂ ਚੱਪਲਾਂ ਜੀ ਤੁਰ ਪਿਆ।
ਓ ਯਾਰ ਤੈਨੂੰ ਦੱਸਿਆ ਪਹਿਲਾਂ ਦੱਸਿਆ, ਜਿਹਨੇ ਪਸੰਦ ਕਰਨਾ ਮੈਨੂੰ ਆਹੀ ਭਰਾ ਵਿੱਚ ਕਰਨਾ।
ਨਹੀਂ, ਮੇਰੀ ਗੱਲ ਸੁਣ, ਇਹ ਹੈਗਾ ਮੇਰਾ ਦੇਸੀ ਮੁੰਡਾ, ਦੇਸੀ ਜੱਟ ਤੇ ਦੇਸੀ ਲੁੱਕ।
ਤੇ ਦੂਜਾ ਦੂਜਾ ਮੁੰਡਾ ਕਿਹੜਾ?
ਦੂਜਾ ਮੇਰਾ ਸ਼ਕੀਨ ਪੁੱਤ ਆ,
ਭੈ ਜੋ ਵੱਡੇ ਕਿਸਾਨ ਕੱਟਾ
ਉਹ ਮੇਰਾ ਸ਼ਕੀਨ।
ਦੇਖ ਯਾਰ, ਦੇਖ ਬੰਦੇ ਰੰਗ ਦੇਖ, ਰੰਗ ਚੋ ਚੋ ਪੈਂਦਾ ਕਿਤੇ।
ਨਹੀਂ,
ਉਦਾਂ ਇੱਕ ਗੱਲ ਵਾ, ਅੱਗੋਂ ਪਿੱਛੋਂ
ਉਹ ਰੰਗ ਮਾਂ ਤੇ ਹੀ ਰਹਿਣਾ ਜਾਂ ਮਾਂ ਦਾ ਗੋਰਾ ਆ, ਫਿਰ ਧੀਆਂ ਪੁੱਤਾਂ ਦੇ ਵੀ ਗੋਰੇ ਹੀ ਹੋਣੇ ਆ।
ਅੱਗੋਂ ਪਿੱਛੋਂ ਇੱਕ
ਛੱਤੀ ਸੌ ਰਾਤ ਨੂੰ ਪ੍ਰੋਡਕਟ ਲਾਉਂਦੀ ਆ, ਤੇਰਾ ਰੰਗ ਸਾਫ਼ ਹੁੰਦਾ, ਇੱਥੇ ਸਰੋਂ ਦਾ ਤੇਲ ਲਾ ਕੇ ਹੋਇਆ ਆ।
ਥੱਪੜ ਮਾਰੂ, ਮੈਂ ਤਾਂ ਕੁਝ ਵੀ ਨਹੀਂ ਲਾਉਂਦੀ।
ਲਾ ਐਦੂ ਆਪਾਂ ਉੱਪਰਲੇ ਹਾਈ ਲੈਵਲ ਵਾਲਾ ਫੈਸ਼ਨ।
ਮੈਂ ਕੀ ਲਾਉਂਦੀ ਆ? ਮੈਂ ਇੱਕ ਸਰੋਂ ਦਾ ਤੇਲ
ਓਏ ਤੂੰ ਇਹ ਹਿਸਾਬ ਲਾ ਲਾ ਸਾਜਨ, ਆ ਇੰਨਾ ਕੁ ਲਾ ਕੇ ਮੇਰੀ ਫੇਸ ਬਿਊਟੀ ਇੰਨੀ ਆਉਂਦੀ, ਜਿੱਦਣ ਮੈਂ ਆਹ ਹਾਈ ਲੈਵਲ ਤੇ ਤਿਆਰ ਹੋ ਗਿਆ ਉਦੋਂ ਮੇਰਾ ਕੀ ਹਾਲ ਹੋਊ।
ਹਾਂ
ਜਾ ਯਾਰ ਨਾ ਲਾ ਲਿਆ।
ਆਹ ਏਦਾਂ ਲੱਗਦਾ ਜਿੱਦਾਂ ਚਿੜੀਆਂ ਨੇ ਘੋਸਲਾ ਪਾਇਆ ਹੁੰਦਾ।
ਉਹ ਹਟ, ਇਹ ਬਸ
ਨਹੀਂ, ਇਹ ਕੀ ਕਹਿੰਦਾ ਸੈਲਵੇ ਦੇ ਵਿੱਚ ਕੀ ਹੁੰਦਾ ਮੈਨੂੰ?
ਇਹ ਕਹਿੰਦਾ ਭਾਜੀ ਕੱਪੜੇ ਥੋੜੇ ਜਿਹੇ ਕਹਿੰਦਾ ਮੋਟੇ ਜਿਹੇ ਪਾ ਲਾ, ਕਹਿੰਦਾ ਸਿਰ ਵਿੱਚ ਠੰਡ ਲੱਗਦੀ ਹੁੰਦੀ। ਮੈਂ ਫੜੇ ਹਾਲ ਉਹੀ ਮਲਵਈਆਂ ਵਾਲੀ ਗੱਲ ਕਰਤੀ।
ਜਿੰਨਾ ਕੁ ਬੇ- ਜਿੰਨਾ ਕੁ ਬਿੱਤ ਆ ਉਹਦਾ ਉਨਾ ਕੀ ਉਹਨੇ ਠੰਡ ਹੀ ਲੱਗਣੀ ਸਰੀਰ ਦੇਖਾ ਕਾਂ ਦੀ ਲੱਤਾਂ ਰਗਾਇਆ
ਇੱਕ ਮਿੰਟ,
ਚੱਲ ਉਹ ਵੀ ਫੋਨ ਕਰੀ ਜਾਂਦਾ ਮਣੀ।
ਕੀ ਕਹਿੰਦਾ?
ਆਜੋ।
ਚਲੋ ਗੱਡੀ ਟਕ ਟਕ। ਇੱਕ ਮਿੰਟ ਦੇਤਾ ਯਾਰ, ਮੈਂ ਸੁਨੱਖਾ ਨਹੀਂ ਹੈਗਾ ਯਾਰ।
ਨਾ ਤੁਰ ਪਾ ਹੁਣ।
ਡਰਾਮੇ ਕਰਦਾ ਜਿੰਨੇ ਦੁਨੀਆ ਦੇ ਡਰਾਮੇ ਸਾਰੇ ਇਹਦੇ ਕੋਲ ਹੀ ਆ।
ਐ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ
ਨਾਈਸ।
ਆਮ ਅ ਬੋਰਨ ਕਿਊਟ।
ਇਹ ਵੀ ਢਿੱਲੋਂ।
ਲੈ ਨਾ ਲਵਾ ਲਈ ਗੋਪੀ, ਐਵੇਂ ਕਾਲਾ ਟਿੱਕਾ ਲਾ ਲਾ।
ਤੁਹਾਡੀ ਭੈਣ ਨੂੰ ਏਡਾ ਰੰਗ ਕਾਲਾ ਹੈ, ਕਾਲਾ ਟਿੱਕਾ ਦਿਸਣਾ ਇਹਦੇ ਚ ਆ। ਤੂੰ ਮੈਨੂੰ ਪਤਾ ਮਜ਼ਾਕ ਕੀਤਾ ਮੇਰੇ ਨਾਲ।
ਨਹੀਂ, ਰੰਗ ਮੇਰੇ ਪੁੱਤ ਦਾ ਸਾਫ ਆ।
ਚੱਲੀਏ।
ਮਾਂ ਨੂੰ ਤਾਂ ਚਾਹੇ ਪੁੱਤ ਭੈਣ ਜੇ ਸੁਧਾ ਹੀ ਕਾਲਾ ਹੋਵੇ, ਮਾਂ ਨੂੰ ਤਾਂ ਉਹ ਵੀ ਸਾਫ਼ ਲੱਗਣਾ ਰੰਗ।
ਮਾਂ ਨੂੰ ਤਾਂ ਮਾਂ ਹੀ ਆ।
ਲੈ ਗੰਗਾ ਮਈਆ, ਲੈ ਕੇ ਤੇਰਾ ਪੈਰ ਛੂ। ਜੈ ਭਵਾਨੀ।
ਰਾਜੀ ਰਹਿ, ਵੱਡੀਆਂ ਵੱਡੀਆਂ ਉਮਰਾਂ ਕਰੇ ਪਰਮਾਤਮਾ, ਚੜ੍ਹਦੀਆਂ ਕਲਾਂ ਚ ਰੱਖੇ।
ਪੰਜ ਸੌ ਰੁਪਈਆ ਦੇ, ਟਿਕਟ ਟੁਕਟ ਲੈ ਹੋ ਜਾਂਦੀ ਹੈ, ਪੰਜ ਸੌ ਦੇ ਦੋ।
ਚਲੋ ਚਲੋ, ਕਰਦੇ ਕਰਦੇ ਸੋਹਣਾ ਲੱਗਦਾ।
ਆਏ ਤਾਂ ਫਿਲਮ ਉਹ ਦੇਖਣ ਚੱਲੇ ਆ। ਉਹ ਮੈਂ ਕਿਹਾ ਜਾਂਦਾ ਦੇਖ, ਨਿਆਣੇ ਰੋਂਦੇ ਹੀ ਬਹੁਤ ਆ, ਰੋਈ ਜਾਂਦੇ ਸਿਨੇਮੇ 'ਚ ਜਾ ਜਾ।
ਉਹ ਰੋਈ ਜਾਂਦੇ ਸਾਰੇ ਫਿਲਮ ਦੇ ਕੇ।
ਮਾਂ ਨੂੰ ਦਿਖਾ ਲਊਗਾ ਫੇਰ ਉਹ।
ਲੈ ਬੋ
ਤੂੰ ਮੈਂ ਮਿੰਦੇ ਦੇ ਨਾਲ ਲਾ ਕੇ ਰੋਣ ਲੱਗ ਪਏ ਤਾਂ ਫੇਰ ਤੇਰਾ ਪਿਆਰ ਜਾਗ ਗਿਆ ਫੇਰ। ਉਹ ਦੇਖਣਾ ਆ ਲੋਕੀ ਕਿਉਂ ਰੋ- ਉਹ ਕਪਲ ਆ, ਤੇਰੀ ਉਹ ਏਜ ਚੱਲ ਗਈ ਆ, ਤੂੰ ਧਾਰਮਿਕ ਫਿਲਮਾਂ ਦੇਖੋ, ਸਾਡੇ ਦੇਖਣ ਯੋਗ ਆ, ਤੇਰੇ ਦੇਖਣ ਯੋਗ ਨਹੀਂ ਹੈਗੀਆਂ।
ਇਮੋਸ਼ਨਲ ਆ, ਕਪਲਸ ਫਿਲਮ ਆ। ਹਾਂ,
ਚੱਲ ਚੰਗਾ ਫੇਰ ਜਾਓ।
ਠੀਕ ਆ, ਤੂੰ ਤਾਂ ਕੋਈ ਉਦਾਂ ਦੀਆਂ ਦੇਖ, ਮਤਲਬ ਓਲਡ ਜਿਹੀਆਂ, ਜਿਊਣਾ ਮੋੜ ਹੈ।
ਐਨੀ ਵੀ ਨਹੀਂ ਤੇਰੀ ਮਾਂ ਓਲਡ ਹੋਈ ਜਿੰਨੀ ਤੂੰ ਮੈਨੂੰ ਦੱਸਣ ਡਿਆ ਆ। ਮਾਰਿਆ ਥੱਪੜ ਸੀਟ ਕੱਢ ਦੋ।
ਉਹ ਇੱਕ ਇੱਕ ਸੀਗੀ ਇਹ, ਉਹ ਕਿਹੜੀ ਹੈ ਫਿਲਮ ਸੀ?
ਹਾਂ, ਐਨੀ ਵੀ ਨਹੀਂ ਓਲਡ ਮੈਂ ਜਿੰਨੀ ਤੂੰ ਮੈਨੂੰ ਦੱਸਣ ਡਿਆ ਆ।
ਇੱਕ ਜੂਨਾ ਮੋੜ ਸੀ, ਇਹ ਬਦਲਾ ਜੱਟੀ ਦਾ, ਹੋਰ ਕਿਹੜੀ ਸੀ ਐਦਾਂ ਦੀਆਂ ਪੁਰਾਣੀ?
ਸਾਥ ਨਿਭਾਣਾ ਸਾਥੀ ਵਾਲੇ ਨਾਟਕ ਨੂਟਕ ਦੇਖਿਆ ਕਰੋ।
ਤੂੰ ਨਾਟਕ ਦੇਖਿਆ ਕਰ। ਕੀ ਹੋਇਆ, ਕੀ ਹੋਇਆ ਗਿਆ?
लोग भी याद नहीं
ਸਾਢੇ ਸੱਤ ਹੋ ਗਏ ਨੇ, ਪੌਣਾ ਘੰਟਾ ਹੋ ਗਿਆ, ਲੱਤਾਂ ਹੀ ਨਹੀਂ ਥੱਲੇ ਕੀ।
ना दोस्त, ना प्यार।
ਲੈ, ਲੋਕੀ ਟਾਇਰ ਮੂੰਹ ਨੂੰ ਚੱਕਦੇ ਹੀ ਨਹੀਂ ਲੱਤਾਂ ਫਿਲਮਾਂ
वानी,
ਇਹ ਸਾਲੀ ਕੁਰਸੀ ਕਾਹਦੇ ਦਿੱਤੀ ਏਦਾਂ ਵੀ ਗਾਂਹ ਨੂੰ ਕਰਕੇ ਬਹਿ ਨੂੰ ਐਵੇਂ ਸ਼ੋਸ਼ੇ ਇੱਕ ਲੋਕੀ ਪੋਪੋ ਬਿਨਾਂ ਸਾਲੇ ਫਿਲਮ ਨਹੀਂ
ਇਦਾਂ ਦੀਆਂ।
मेरा फोन क्यों नहीं उठा रही हो?
ਦੇਖਦੇ। ਵੀ ਜਿਵੇਂ ਕਿ ਵਿਆਹ 'ਚ ਨਹੀਂ, ਜਿਵੇਂ ਲਾਵਾਂ ਫੇਰੇ ਬਿਨਾਂ ਵਿਆਹ ਨਹੀਂ ਹੁੰਦਾ, ਉਹ ਹਿਸਾਬ ਬਣਾਇਆ
भूल गए ना मुझे? मैं दो दिन के चला गया, फोन नहीं उठाना बंद कर दिया।
ਮੇਰੀ ਗੱਲ ਸੁਣ, ਉਹ ਥੱਕੀਆਂ ਨਹੀਂ ਸਾਰੀ ਸਾਰੀ ਫਿਲਮ ਲੱਤਾਂ
ਹੈਂ।
What is this?
ਮੂਹਰੇ ਰੱਖ ਕੇ ਹੀ ਦੇਖਣੀ, ਇਹਨਾਂ ਨੂੰ ਪੁੱਛਣ
ਇਹ
बात सोलो
ਵਾਲਾ।
ਸਾਲਾ ਨਵਾਂ ਹੀ ਰਿਵਾਜ ਹੋ ਗਿਆ।
मेरा नाम ये है।
ਏਦਾਂ ਸਾਡੇ ਰਸਤੇ ਮੁੜਦੇ ਬਾਥਰੂਮਾਂ ਪਿੱਛੇ ਭੈਣ ਚੋ।
ये साला वीडियो बाय मैक्स रिकॉर्ड्स वाला, पता है क्यों?
ਉਹ ਵੀ ਡੱਬਾ ਚੜਾਉਂਦੇ ਬਾਬੇ ਦੇ ਸੁੱਖ ਸੁੱਖ ਦੇ।
हमें साइन करना। Video straight to the Delhi Music Festival best shows, album deals,
ਇਹ
ਕਦੇ ਸੌਖ
radio spots and the main thing, पूरा क्रेडिट मेरा है वानी।
ਸਾਲਾ ਰਸਤਾ ਧੁਰ ਚੜ ਜਾਵੇ।
ਇਹ ਤਾਂ
ਐਵੇਂ ਧੂਈ ਮਾਰੀ ਢਾਈ ਸੌ ਦੀ
हर जगह मेरा नाम होगा वानी। अभी आप है तुम नहीं थे वहां मेरे साथ।
ਮੈਂ ਵੀ ਲੱਤਾਂ ਮੂਹਰੇ ਰੱਖਾਂ, ਗੋਡੇ ਕਾਲੇ ਜਿਹੇ ਕੱਟ ਕੇ,
वानी, सिंगर तो मैं शुरू से ही अच्छा था, इंसान गलत था, बेवकूफ था मैं।
ਤੜਕੇ ਜਿੰਨਾ ਸਵੇਰ ਤੋਂ ਲੈ ਸ਼ਾਮ ਦਾ ਜਿੰਨਾ ਗੋਹਾ ਚੱਕਦਾ ਸਾਲਾ ਮੁਸ਼ਕ ਹੀ ਨਹੀਂ ਜਾਣਾ ਘੰਟਾ ਬਾਕੀ।
ਹੱਥਾਂ 'ਚੋਂ ਧੂਣੀ ਦੀ ਸਮੈਲ ਆਉਂਦੀ ਜਿਹੜੀ ਪਸ਼ੂਆਂ ਨੂੰ ਕਰੀ।
सिर्फ गुस्सा था मुझ में, शिकायत ही थी पूरी दुनिया से।
ਮੇਰੀ ਗੱਲ ਸੁਣ, ਆ ਜਾ, ਆਪਾਂ ਏਦਾਂ ਹੱਥ ਰੱਖੀਏ ਦੋ ਜਣੇ।
सब लोग
ਸਾਲਾ ਭੈਣ ਚੋ ਸਮੈਲ ਨਹੀਂ ਜਾਣੀ।
ਉਹ ਆ ਜਾ, ਰੱਖ, ਮੇਰਾ ਭਰਾ ਨਹੀਂ ਉਹ
मेरा टैलेंट देख रहे हो वानी, मैं
ਸਾਲਾ ਸੈਨੀਟਾਈਜ਼ਰ ਵੀ ਫੇਲ ਹੋ
ਇੱਧਰ ਰੱਖ,
मेरे फ्लॉज तुमने देखे
ਗਿਆ।
ਉਹ ਰੱਖ ਤਾਂ ਸਹੀ। ਇਹ ਏਦਾਂ ਏਦਾਂ
और तुमने ही कहा था ना कि go get what you always wanted, तो मैं आता हूँ तुम्हारे पास।
ਸਾਲੀਆਂ ਫੀਲਿੰਗਾਂ ਹੀ।
ਉਹ ਸ- ਇਹ ਛੜਿਆਂ ਦੀਆਂ ਫੀਲਿੰਗਾਂ ਰੱਖ ਏਦਾਂ ਮੇਰਾ ਭਰਾ ਏਦਾਂ।
ਚੱਲ ਭੈਣ ਚੋ।
अभी
ਤਾਂ ਲੱਤਾਂ ਆਪਾਂ ਉਹ ਲੈ ਲੈਣੀਆਂ, ਮੰਦੀਆਂ ਮੁਰਗੇ ਦੇ ਪੰਜੇ ਵਰਗੀਆਂ ਲੱਤਾਂ ਉਹ ਲੈ ਲੈਣੀਆਂ, ਹੱਥ ਆਪਾਂ ਲੈ ਲੈ, ਬੂਟਾਂ ਨਾਲ ਹੀ ਪੈਰ ਵੱਡੇ ਲੱਗਦੇ ਆ।
ਉਹਦੇ ਕਿਹੜਾ ਮਾਰਿਆ ਪੱਦ ਸਾਲਾ ਸਾਰੇ ਭਜਾਏ ਹੋਣ। ਲੋਰੀਆਂ ਲਾਉਣੀਆਂ।
ਕਿੱਦਾਂ? ਕੀ ਕੀ ਰਿਵਿਊ ਦਊਂਗਾ
ਰਿਵਿਊ ਕਹਦਾ ਚਲ ਐਵੇਂ ਤਿੰਨ ਸੌ ਲੱਗੇ ਬਾਬੇ ਦੇ ਡੱਬਾ ਚੜਾ ਹੁੰਦੇ।
I'm bad with numbers also.
ਐਵੇਂ ਲੋਕੀ ਰੀਲਾਂ ਹੀ ਵੇਖ ਵੇਖ ਰੋਈ ਜਾਂਦੇ, ਸਾਲਾ ਸਾਨੂੰ ਤਾਂ ਹਾਸਾ ਹੀ ਆਈ ਜਾਂਦਾ। ਕਿੱਥੇ ਗਿਆ ਪਾਲਿਆ ਟਿਕਟ ਲੈ ਕੇ।
ਸਾਲੇ। ਇਹ ਪਿਆਰ ਮੁਹੱਬਤ ਦੀਆਂ ਗੱਲਾਂ ਆ, ਇਹ ਪੁੱਤ ਉਹ ਗੱਲਾਂ ਨਹੀਂ।
ਸਾਲਾ ਕਿਤੇ ਹੋਵੇ ਵੀ ਫੇਰ ਹੀ ਆ।
ਪਰ ਚੰਗੀ ਵਾਲੀ ਅੰਬ ਨੂੰ ਰੋਟੀ ਖਾਈ।
ਮੈਂ ਤਾਂ ਲੋਕਾਂ ਦੀ ਆਉਂਦੀ ਕਿੱਦਾਂ ਮੂਹਰੇ ਲੱਤਾਂ ਰੱਖ ਰੱਖ ਬੈਠੇ ਆ।
आज की डेट तो याद ही होगी आपको।
ਇਹ ਸਮਝ ਨਹੀਂ ਆਉਂਦੀ ਕਿਹੜੀ ਫਿਲਮ ਦੇਖਣ ਆਏ। ਮੇਰੀ ਗੱਲ ਸੁਣ, ਆ ਮੋਰਲੀਆਂ ਕੁੜੀਆਂ ਨੇ
ਹੈਂ।
कोई आपके साथ आया है?
ਲੱਤਾਂ ਏਦਾਂ ਕੁਰਸੀ ਤੇ ਰੱਖੇ ਜਿੱਦਾਂ ਮੁਰਗੇ ਦੀਆਂ ਲੱਤਾਂ ਹੁੰਦੀਆਂ ਪਤਲੀਆਂ।
ਪੰਜੇ ਬੂਟ ਪਾਏ ਕਰਕੇ ਪਏ ਪੈਰ ਵੱਡੇ ਲੱਗਦੇ ਆ। ਕੁਕੜੀਆਂ ਦੇ ਪੰਜੇ ਵਰਗੇ ਪੰਜੇ।
कोई प्रॉब्लम?
ਰਮੇਸ਼ਾ ਨਹੀਂ ਹੋਇਆ ਕਸ ਕੇ ਜੱਗੋ ਬਾਰੀ ਚੀਜ਼ ਸਾਲਾ ਵੇ ਵੇ ਰੀਲਾਂ ਸਵੇਰ ਦਾ ਦਿਮਾਗ ਕਮਲਾ ਹੋਇਆ।
ਮੇਰੀ ਗੱਲ ਯਾਰ, ਮੇਰੀ ਗੱਲ ਸੁਣ।
ਫਿਲਮ ਦੇਖਣ ਜਾਣੀ, ਫਿਲਮ ਦੇਖਣ ਜਾਣੀ।
ਹੈਂ,
ਸਾਲਾ ਮੂਤ ਬਹੁਤ ਕਾਲਾ ਹੋਇਆ, ਪਹਿਲਾਂ ਆਇਆ ਉਹ ਕਰਕੇ ਆ।
ਮੇਰੀ ਗੱਲ ਸੁਣ ਗਿਆਨੀ,
ਹੈਂ। ਭੈਣ ਮਰਾਵੇ ਸਿਆਰਾ ਸੂਰਾ ਤਿੰਨ ਸੌ ਰੁਪਈਆ ਗਿਆ ਸਾਲਾ ਜਾਮਾ ਲੱਗਾ।
और आंटी आपका फेवरेट कहाँ है?
ਉਹ ਕੋਈ ਕੁੜੀ ਕਾੜੀ ਨਾਲ ਫਿਲਮ ਦੇਖਣ ਆਉਂਦੇ ਮਰਦਾ, ਦਸ ਮਿੰਟ ਫਿਲਮ ਦਾ ਪਤਾ ਲੱਗਦਾ। ਮੁੰਡੇ ਮੁੰਡੇ ਫਿਲਮ ਦੇਖਣ ਆਏ ਲਾ ਪਤਾ ਲੱਗਦਾ। ਉਹ ਖਿਲਾਈਆਂ ਤਾਂ ਲਿਆ, ਖਿਲਾਈਆਂ ਤਾਂ ਲਿਆ। ਕਿੱਦਾਂ ਭਾਈ, ਹੋਰ ਕਹਿ ਨਹੀਂ, ਮੇਰੀ ਗੱਲ ਸੁਣ,
ਇੱਥੇ ਲੋਕਾਂ ਨੇ ਰੀਤੀ ਰਿਵਾਜ ਬਹੁਤ ਬਣਾਏ ਆ।
ਮੈਂ ਕਿਹਾ ਕੁੜੀਆਂ ਗਾੜੀਆਂ ਨਾਲ ਫਿਲਮ ਦੇਖਣ ਆਉਂਦੇ, ਫਿਲਮ ਦਾ ਪਤਾ ਵੀ ਲੱਗਦਾ, ਸਾਲਾ ਹਾਸਾ ਹੀ ਆਈ ਜਾਂਦਾ ਹੈ। ਕਿੱਦਾਂ ਭਾਈ,
ਇੰਨੇ ਤਾਂ ਬਾਥਰੂਮ ਵੀ ਨਹੀਂ ਜਿੰਦਾ ਜਾਣੇ ਜਾਈ ਜਾਂਦੇ ਆ।
ਕਿੱਦਾਂ ਜੀ? ਉਹ ਸਾਜਰ ਦਸ ਮਿੰਟ ਸੂਟ ਪਾਇਆ ਘਰੇ ਜਾ ਕੇ, ਸਾਲਾ ਫਿਲਮ ਦਾ ਮਾੜਾ ਮੋਟਾ ਪਤਾ ਤਾਂ ਲੱਗ ਕੀ ਪਏ ਹੈਗੇ।
ਆਪਾਂ ਵੀ ਰੀਤੀ ਰਿਵਾਜ ਮਾੜਾ ਕਰ ਲਈਏ, ਬਹੁਤ ਪਾਉਣਾ।
ਆ ਲੈ ਫੜ।
ਨਹੀਂ ਇਹ ਹੋਇਆ ਕੀ ਆ ਓਏ, ਹੋਇਆ ਕੀ ਆ ਹੈ? ਸਾਰੇ ਜਾਣੇ ਬਾਹਰ ਕਾਹਤੋਂ ਆ ਗਏ?
ਉਹ ਪੌਪਕਾਰਨ ਮਿਲਦੇ ਇੱਥੇ, ਜੇ ਲੰਗਰ ਲੱਗਣ ਲੱਗਾ।
ਨਹੀਂ ਪੁੱਛੇ ਤਾਂ ਕਿ ਭਾਜੀ ਲੰਗਰ ਲੰਗਰ ਲੱਗਾ ਵੀ ਇਦਾਂ ਆਏ ਸਾਰੇ ਜਾਣੇ।
ਭਾਈ ਕਿੰਨੇ ਦੇ ਆ? ਕਿੰਨੇ ਦੇ ਪੌਪਕਾਰਨ?
ਸਭ ਤੋਂ ਛੋਟੇ ਭਾਜੀ ਕਿੰਨੇ ਦੇ ਆ?
ਕਿੱਦਾਂ ਭਾਈ, ਸਸਤੇ ਜੇ ਪੌਪਕਾਰਨ?
ਸਤਿ ਸ਼੍ਰੀ ਅਕਾਲ। ਰੀਤ ਰਿਵਾਜ ਜੇ ਪੂਰਾ ਕਰਨਾ ਹੈ।
ਅਸੀਂ ਤਾਂ ਭਾਈ ਰਿਵਾਜ ਪੂਰਾ ਕਰਨਾ ਜਿਹੜੇ ਸਾਰੇ ਲੈ ਲੈ ਜਾਂਦੇ ਆ।
ਸਨੈਪ ਹੀ ਪਾਉਣੀ ਬਾ ਉਦਾਂ ਹੀ ਦੋ
ਭਾਈ ਦਾ ਸਨੈਪ ਪਾਉਣੀ, ਕੋਈ ਖਾਲੀ ਬਾਲਟੀ ਦੇ ਦੋ। ਸਹੀ ਨਹੀਂ ਭਾਈ? ਮੈਂ ਕਿਹਾ ਕਿ ਕੋ ਕਿ ਕੁੜੀ ਨਾਲ ਫਿਲਮ ਫਿਲਮ ਦੇਖਣ ਆਉਂਦਾ ਰੋਮਾਂਟਿਕ ਹਨਾ, ਇਹ ਤਾਂ ਮੁੰਡਿਆਂ ਨਾਲ ਆ ਕੇ ਕੋਈ ਪਤਾ ਹੀ ਨਹੀਂ ਲੱਗਦਾ।
ਕਾਹਤੋਂ ਬੇਇੱਜ਼ਤੀ ਕਰਾਈ ਜਾਂਦਾ ਓਏ।
ਦੱਸ ਖਾਣਾ ਕੋ
ਉਧਰ ਲਾਈਨ 'ਚ ਲੱਗਣਾ ਪੈਣਾ। ਚੱਲ
ਅਰੇ ਲੈਣ ਉਹ ਫਿਲਮ ਲੰਘ ਜਾਣੀ।
ਨਾ ਹਲੇ ਪਿਆ ਟਾਈਮ ਆ।
ਲੈਣ ਇਹ ਅੱਗ ਲੱਗੀ ਆ ਕਿਹੜੀ ਘੜੀ ਦਾ ਫਿਲਮ।
ਓਏ ਉਹ ਚਾਕਲੇਟ ਵਾਲੇ ਲੈ
ਦਸ ਮਿੰਟ ਤੂੰ ਸੂਟ ਪਾ ਕੇ ਖੜਾ ਹੋ ਜਾ, ਕੁੜੀਆਂ ਦੀ ਲਾਈਨ ਘੱਟ ਆ।
ਕਿਹੜੇ ਚਪੇੜਾ ਖਾਣੀਆਂ ਇੱਥੇ ਕਿਸੇ ਨਾ ਕਿਸੇ ਤੋਂ।
ਨਹੀਂ ਆ ਲੈ ਫੜ ਓਏ।
ਜਾ ਮੈਂ ਨਹੀਂ, ਮੈਨੂੰ ਪਤਾ ਇਹਨੇ ਕਿੱਦਾਂ ਆਰਡਰ ਆਰਡਰ ਕੀ ਕਰਨਾ ਸਾਲਾ, ਐਵੇਂ ਕਿਤੇ ਹੋਰ।
ਸਭ ਤੋਂ ਭਾਈ ਸਸਤੇ ਕਿਹੜੇ ਆ? ਬਾਹਰ ਆ। ਇਹ ਨਹੀਂ, ਦੋ ਸੌ ਦੇ ਕਰ ਦਿਓ, ਮਿਕਸ ਜੇ ਕਰ ਦਿਓ, ਮਿੱਠੇ ਜੇ ਪਾ ਦਿਓ ਜ਼ਿਆਦੇ।
ਆਹ
ਦੋ ਸੌ ਰੁਪਈਆ ਤੁਹਾਨੂੰ ਦੇਣਾ ਕਿ ਉੱਧਰ ਦੇਣਾ?
ਏਦਾਂ ਵੀ ਹੁੰਦੀ ਆ
ਚੱਲ ਜਾਨੂੰ ਤੁਸੀਂ ਆ ਕਰਿਓ
ਨਾ, ਥੱਕ ਜਾਣਾ ਏਦਾਂ ਗੇੜੇ ਕੱਢ ਕੱਢ ਕੇ।
ਭਾਈ, ਮਿੱਠੇ ਜ਼ਿਆਦੇ ਪਾ ਦੇਈਂ
ਮਿੱਠਾ ਬੇਸਣ ਜਿਹਾ ਲੱਗਦਾ ਮੈਨੂੰ।
ਜਾਂ ਗੁੜ ਦੀ ਪੇਸੀ ਦੇ ਦਿਓ ਸਾਨੂੰ।
ਗੁੜ ਵਿੱਚ ਸ਼ੱਕਰ ਸ਼ੁੱਕਰ ਪਾ ਦਿਓ ਥੋੜੀ ਜਿਹੀ ਪੂਰਾ। ਆ ਇੱਕ ਭਾਈ ਦਾ ਚੱਕ ਆਇਆ ਸਾਲਾ, ਜ਼ਿੰਦਗੀ 'ਚ ਪਹਿਲੀ ਵਾਰੀ ਪੌਪਕੌਰਨ ਨਾਲ ਫਿਲਮ ਦੇਖਣ ਲੱਗਿਆ।
ਰਿਵਾਜ
ਉਹ ਟੇਸਟੀ ਆ ਤਾਂ ਕਰ ਲਈਏ
ਕਿੱਦਾਂ ਭਾਈ, ਰਿਵਾਜ ਪੂਰਾ ਦਾ ਨਾ ਕੋਈ ਵਿੱਚ ਮਾਰ ਕੇ ਡੋਲ ਨਾ ਦੇਵੇ।
ਭਰਾਵਾ, ਮਜ਼ਾ ਲਏ ਆ।
ਪੈਸੇ ਪਾ ਕੇ ਪਕਾਉਣ
ਦੇਖੀ ਭਾਈ, ਮਜ਼ਾ ਲਏ ਆ ਯਾਰ।
ਕਿੱਦਾਂ ਜੀ? ਵਧੀਆ ਵਧੀਆ ਭਾਈ, ਲਿਆਂਦੇ ਆ, ਪਰੇ ਪਰੇ ਹੋ ਜਾਓ, ਕੋਈ
प्राइवेट
ਪੂਰਾ
ਸੱਟ
आपकी शेयर
ਜਲੂਸ ਕੱਢਿਆ ਪਿਆ
ਨਾ ਲੈ
लोकेशन या गलती से हुआ डाइट, वो भी प्राइवेट है।
ਤੂੰ ਤਾਂ ਐਨ। ਨਾਲ ਉਹ ਤਾਂ ਬਾਉਂਸਰ ਨੂੰ ਵੀ ਆਵਾਜ਼ ਮਾਰ ਲੈਣੀ ਸੀ।
ਕੁੜੀਆਂ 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 ਕਿੱਥੇ ਬੈਠੀਆਂ ਜੀ?
ਆ ਉੱਥੇ ਸੀ।
या जो शेयर करने हो,
ਸਾਰੇ ਉਹਨਾਂ ਨੂੰ ਦਿਖਾ ਦਿਖਾ ਖਾਣੇ ਕੁੜੀਆਂ ਨੂੰ।
ਸੁਧਰ ਜਾ ਸੁਧਰ। ਓਏ ਉੱਥੇ ਹੀ ਸੀ, ਉੱਤੇ ਹੀ ਸੀਗੇ।
ਆਹ
खुशी, मायूसी, अलविदा, शुक्रिया,
ਕੁੜੀਆਂ ਨੂੰ ਦਿਖਾ ਦਿਖਾ।
ਰੋਕ ਲਾ, ਹਲੇ ਨਾ ਖਾ, ਰੋਕ ਲਾ। ਆ ਇਹ ਚ ਉੱਤੇ ਤੇ ਪਾਇਆ ਕੀ ਆ?
ਮੈਂ ਬਾਥਰੂਮ ਬਹੁਤ ਵਧੀਆ ਆਇਆ।
ਉਹ ਭੈਣ ਚੋ ਪੁੰਜੇ ਨਾ ਰੱਖ ਓਏ,
आपकी पर्सनल मैसेजेस कोई और देख या सुन नहीं सकता, व्हाट्सएप भी नहीं।
ਕਿੱਦਾਂ ਭਾਈ?
देश के सिपाही, वो भी सरदार।
ਇੱਧਰ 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 ਕਰ, ਇੱਧਰ ਪਤਾ ਲੱਗੇ ਪੌਪਕਾਰਨ ਲਾਏ।
मैं आपको सैल्यूट करता हूँ। मेरा सर आपके सामने गर्व से नीचे झुक।
ਇੱਧਰ ਕਹੇ ਤਾਂ ਮਾਈਕ ਤੋਂ ਹੱਥ ਚੱਕ। ਇਹਦਾ ਸਾਰੇ ਪੌਪਕਾਰਨ ਪਤਾ ਲੱਗੇ, ਪੌਪਕਾਰਨ ਲਿਆਂਦੇ ਆ ਆਪਾਂ ਪੈਸੇ ਪਾ ਕੇ।
पाजी, ये कौन सी बटालियन है?
ਖੜਾ ਹੋ ਜਾ ਪੌੜੀਆਂ ਤੇ।
और कोई बॉर्डर का किस्सा ही सुना दो। एक बार की बात है, एयरफोर्स आ नहीं सकती थी।
ਹਾਂ,
कमांड ने हमें पोस्ट छोड़कर पीछे हटने को कहा। वाहेगुरु ना करे मेरे कदम डगमगाए
ਸਾਲਾ ਕਾਹਦੀ ਫਿਲਮ।
ਕੁੜੀਆਂ ਨੂੰ ਕੁੜੀਆਂ ਨੂੰ ਦਿਖਾਉਣਾ ਸੀ ਪੌਪਕਾਰਨ ਲਏ ਆ।
और मैंने भागने की कोशिश की तो तुम सब मिलकर मुझे गोली मार देना। सनी देओल बनके बॉर्डर सुनाई जा रही है। फिल्में एक्सपायर्ड होती हैं, इतना भी नहीं पता। तुम्हारे निशाने की बारी। देखा पाजी निशाना।
ਹੋਰ ਦੀ ਹਾਲ ਚਾਲ? ਵਧੀਆ ਵਧੀਆ ਤੁਸੀਂ।
बोतल तो नहीं टूटी।
ਕਿੱਦਾਂ ਲੱਗੀ ਫਿਲਮ? ਉਹ ਯਾਰ ਆਈ ਮੈਂ ਦੇਖਦੀ ਆ, ਭੈਣ ਦੇ ਹਸਾਈ ਜਾਂਦੇ ਆ।
बोतल के ढक्कन पे मक्खी बैठी थी, रगड़ के रख दिया बेचारा।
ਮੈਂ ਕਿਹਾ ਰੋਣਾ ਆਇਆ ਲੱਗ।
Breed matter. अभी जीन्स होते हैं, ब्रीड कुत्तों की होती है।
ਚੇਤੇ ਆ ਜਾਵੇ ਤਾਂ ਰੋਲ ਮਾਂਗੇ।
तो जीन तो पैंट भी होती है। अब तू मुझे अंग्रेजी सिखाएगा?
ਨਹੀਂ, ਮੇਰੀ ਗੱਲ ਸੁਣ, ਪਤਾ ਲੱਗ ਗਿਆ ਹੁਣ ਸਾਰਿਆਂ ਨੂੰ ਆਪਾਂ ਪੌਪਕਾਰਨ ਲਏ ਆ, ਠੀਕ ਆ।
ਹੈਂ, ਬਾ ਠੀਕ ਹੈ,
ਮੇਰੀ ਬੱਤੀ ਬੁਝਾ ਦਿਓ।
वो तो कहता है बेटी मेरी है। बेटी किसकी?
ਆ ਗਏ ਸਾਰੇ,
आपकी तो फिर क्या तेरी है? पापा कौन है?
ਹੋਰ ਆ ਜਾਓ।
क्यों है? ये शादी नहीं हो सकती।
ਅੱਛਾ,
सरदार जब किसी के लिए खड़ा होता है तो फिर पीठ नहीं दिखाता।
अब तो तेरा घर बसा के जाए।
ਸਾਰੇ ਫੈਮਿਲੀ
ਓਕੇ ਜੀ।
ਖਾ ਲਓ ਥੋੜੇ ਜਿਹੇ।
ਉਹਨੇ ਬੇਸ਼ਰਮੀ ਨੇ ਮਾਰੇ ਨੇ ਦੋ ਕੀ ਚੱਕੇ, ਉਹਨੂੰ ਪਤਾ ਭੁੱਖੇ ਨੰਗੇ ਹੈਗੇ ਆ, ਮਾਰ ਲਿਆ।
Just joking. ਕਦੀ ਹੱਸ ਵੀ ਲਿਆ ਕਰੋ।
ਕਿੰਨਾ ਕੁ ਤੇਰਾ ਲੀਵਰ ਆ, ਕਹਿੰਦਾ ਮਿਕਸ ਕਰਾ ਲਾ ਰੇ ਤੂੰ ਆਹੀ ਝਾਲ ਝਾਲਰ ਮੈਂ ਬਹੁਤ ਆ।
ਨਹੀਂ, ਇਹ ਸਾਲਾ ਜ਼ਰੂਰੀ ਹੁੰਦਾ ਇਹ ਚੀਜ਼ਾਂ ਲੈਣੀਆਂ?
ਉਹ ਹੂੰ ਇਹ ਜ਼ਰੂਰੀ ਆ
ਅੱਛਾ, ਇਹਦੇ ਬਿਨਾ ਫਿਰ ਅਧੂਰੀ ਆ।
ਭਾਈ। ਬੱਤੀ ਵੀ ਜਾਓ। ਮੈਂ ਲਾਈਕ ਨਹੀਂ ਕਰਦਾ, ਮੈਂ ਬੱਤੀ ਜਗਾ ਕੇ ਫਿਲਮ ਦੇਖ। ਮੈਂ ਭਾਈ ਦੋ ਕੰਨਿਆ ਬੈਠੀਆਂ ਵਾ, ਦੋ ਕੰਨਿਆ।
ਬੈਠੇ ਇੱਥੇ ਭਾਜੀ, ਦੋ ਕੰਨਿਆਂ ਬੈਠੀ ਆ।
ਇੱਧਰ ਆ ਜਾਓ, ਇੱਧਰ ਆ ਜਾਓ। ਲਾਈਟ ਜਗਾ ਭਾਜੀ ਉਹਨਾਂ ਨੂੰ ਤੇ ਲਓ ਭਾਜੀ, ਆ ਜਾਓ ਭਾਜੀ, ਇੱਧਰ ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭਾਜੀ ਉਹਨਾਂ ਨੇ ਕੋਕ ਦੀ ਇੱਕ ਘੁੱਟ ਤਾਂ ਨੀ ਦੇਣੀ ਆ।
ਭਾਈ ਇਹਨੂੰ ਕੋਕ ਨਾ ਦਿਓ, ਇਹ ਭੁੱਖਾ ਆ, ਇਹਨੂੰ ਕੋਕ ਨਾ ਦਿਓ।
ਇਹਨੂੰ ਦਿਓ ਨਾ ਭਾਜੀ, ਇਹਨੂੰ ਕੋਕ ਨਾ ਦਿਓ, ਓਦਾਂ ਹੀ ਜਾਣ ਕੇ ਕਹਿੰਦਾ ਆ ਸੀਟ ਲੈ ਲਓ।
ਮੰਗ ਮੰਗ ਅੱਗੇ ਖਿੱਲਾ ਲੈਂਦੀ। ਉਹ ਆ ਗਏ ਭਾਈ, ਰੋਕਿਓ, ਬੰਦੇ ਬਾਹਰ ਆ ਉੱਤੇ।
ਉਹ ਚੱਲ ਪਈ ਓਏ।
ओ पुत्र,
ਭਾਈ ਫਿਲਮ ਰੋਕਿਓ।
तू टेस्ट के लिए गई थी ना, रिपोर्ट आई कि नहीं?
ਅੱਛਾ,
वानी
ਬਾਨੀ
ਚਲੋ ਬਣ ਜਾਣਾ ਏ, ਹੁਣ ਵਧਾਈ ਤੇ ਅਗਰ ਤੂੰ ਵਿਆਹਿਆ ਹੁੰਦਾ
इतनी बड़ी हो गई है, भूल रही है। एक दिन तूने ना पापा को ही भूल जाना है।
ਹੁਣ ਮੈਂ ਆਪਣੇ ਨਿਆਣਿਆਂ ਨਾਲ ਫਿਲਮ ਦੇਖਣ ਆਉਣੀ ਸੀ। ਹਾਂ,
ਵਾਈਫ ਨਾਲ।
आपको सबको बताना पड़ेगा।
ਸਾਲਾ ਬਾਥਰੂਮ ਪਿੱਛੇ ਦੇ ਰਸਤੇ ਮੁੜਦੇ ਕਿਹੜੇ ਸੁਪਨੇ ਦੇਖਣ ਡਿਆ ਤੂੰ ਕਿ ਨਹੀਂ?
जल्दी आपके सिम्टम्स और भी सीरियस होते जाएंगे, जिससे टाइम का अंदाजा नहीं रहेगा।
ਸਾਲਿਆਂ ਨੇ ਜਵਾਬ ਦੇਣਾ ਸੀ, ਕੋਈ ਚੱਜ ਦਾ ਬਹਾਨਾ ਲਾ।
ਕੋਈ ਚਾਰਜ ਦਾ ਬਹਾਨਾ, ਸਹੀ ਗੱਲ ਆ ਉਹਦੇ
ਕਹਿੰਦੇ ਇਹਨਾਂ ਦੇ ਬਾਥਰੂਮ ਨਹੀਂ।
ऐसा लगेगा अभी
ਸੀਕ੍ਰੇਟ।
ਲੋਕੀ ਕਹਿ ਦਿੰਦੇ ਪੰਜਾਂ ਕਿੱਲਿਆਂ ਤੋਂ ਚੱਲ ਇੱਕ ਘੱਟ ਆ, ਰਿਸ਼ਤਾ ਨਹੀਂ ਕਰਨਾ, ਪੰਜੇ ਚਾਹੀਦੇ।
हो रहा है, और इस पास्ट और प्रेजेंट की कंफ्यूजन में हम ट्रिगर हो सकते हैं, गुस्सा
ਕਹਿੰਦੇ ਸਾਲੇ ਬਾਥਰੂਮ
ਹੌਲੀ ਖਾਲਾ ਆਪਾਂ ਹੀ ਆ।
लेकिन वायलेंट एपिसोड्स।
ਕੀ ਕਹਿੰਦਾ?
ट्रीटमेंट इस बीमारी को स्लो डाउन कर सकते हैं, रोक नहीं सकते।
ਕੀ ਅਤੇ
ਉਹ ਕੁੜੀਆਂ ਲਾਂਦੇ ਤੇ ਗੌਰਵ ਦੇ ਕੀ ਦਾ।
ਨਹੀਂ, ਕੀ ਕਹਿਣਾ, ਕਹਿਣ ਕੀ ਲੱਗਾ ਸੀ ਤੂੰ?
ਮੈਂ ਕਿਹਾ ਉਹ ਤੱਤਰ ਜੀ ਲੱਤਾਂ
तुम्हारे कॉलेज के friend and now our partner and investor.
ਅੱਡੇ ਅੱਡੇ ਭੈਣ ਚੋ, ਅੱਧੀ ਫਿਲਮ ਹੋ ਗਈ ਸੇ ਕੁਰਸੀ ਤੇ ਹੀ ਲੱਤਾਂ ਰੱਖੀਆਂ ਆ।
मैं नहीं आ रहा हूँ वानी, मुझे ये शादी नहीं करनी है वानी।
ਹਾਏ ਓਏ।
बहुत बड़ी गलती कर दी यार, तुम्हारी जैसी लड़की को छोड़ के।
ਕਹਿੰਦੇ ਕੁੜੀਆਂ ਤੋਂ ਕੋਕ ਮੰਗਾ, ਮੈਂ ਕਹਿਣਾ ਇਹਦੇ ਗਲੇ ਦੇ ਵਿੱਚ ਉਹ ਫਸ ਗਿਆ, ਪੌਪਕੌਰਨ ਫਸ ਗਿਆ ਗਲੇ ਦੇ ਸਾਹ।
ਮੰਗ ਮੰਗ। ਫਸਿਆ ਆ ਸੱਚੀ।
ਉਹ ਤੋਂ ਬੇਹੋਸ਼ ਹੋ ਜਾ, ਬੇਹੋਸ਼ ਹੋ ਜਾ ਕਹਿਣਾ ਇਹਨੂੰ, ਬੇਹੋਸ਼ ਹੋ, ਬੇਹੋਸ਼ੀ ਦੀ ਹਾਲਤ 'ਚ ਕਹਿਣਾ ਆਂਟੀ ਕੋਕ ਦਿਓ, ਆਂਟੀ,
ਜਾ ਮਾੜਾ ਮੰਗਦਾ ਸਹੀ ਕਹਿ। ਆਂਟੀ ਤੇਰੀ ਭੈਣ ਚਪੇੜਾਂ ਪਾਉਣ।
ਆਂਟੀ ਕੋਕ ਦਿਓ।
ਕਹਿ ਮਾੜਾ ਜਾ,
हाँ, हम साथ ही तो हैं।
ਹੈ
ਕਹਿ ਦੇ ਮਾੜਾ ਜਾ, ਤੂੰ ਕੋਕ ਪਿਆ।
ਕੀ ਯਾਰ? ਰੋ ਰੋ ਮੇਰਾ ਭਰਾ, ਅੰਦਰੋਂ ਦਰਦ ਕੱਢ,
ਭੈਣ ਜੇ ਰੋਣਾ ਆਉਂਦਾ ਨੀ ਕਿ ਵੱਡ ਵਡੇਰਾ ਚੇਤੇ ਕਰਕੇ ਰੋ ਲਵਾਂ।
ਕੋਈ ਪਾਪਾ ਚੇਤੇ ਕਰ ਲੈ। ਉਹ ਦੱਸ ਹਲੇ ਦੱਸਣਗੇ। ਭਾਜੀ ਕਹਿੰਦਾ ਇੱਕ ਇੱਕ ਮਿੰਟ ਖੜ ਜਾਓ, ਖੜ ਜਾਓ ਭਾਈ, ਬਹਿ ਜਾਓ ਦਸ ਮਿੰਟ
ਖੜ ਜਾ, ਖੜ ਜਾ। ਮੈਂ ਮੈਂ ਕਿਹਾ ਉਦਾਂ ਰੋਣਾ ਨਹੀਂ ਆਉਂਦਾ ਕਿ ਬਜ਼ੁਰਗ ਚੇਤੇ ਕਰਕੇ ਰੋ ਪੈਂਦੇ।
ਭਾਈ, ਬਹਿ ਜਾਓ, ਬਹਿ ਜਾਓ, ਦਸ ਮਿੰਟ ਪਏ ਆ ਹਲੇ, ਬਹਿ ਹਲੇ ਪਿਆ ਪਿਆ, ਬਹਿ ਜਾਓ, ਬਹਿ ਜਾਓ।
ਭਾਜੀ ਬਹਿ ਜਾ, ਬਹਿ ਜਾ।
ਗਾਣਾ ਆ ਗਿਆ ਭਾਈ, ਆ ਕੁੰਡਾ ਭੇੜੀ ਭਾਜੀ, ਹਲੇ ਪਏ ਆ ਦਸ ਮਿੰਟ। ਰੋ ਤੇ ਰੋ ਪਾ ਦਸ ਮਿੰਟ ਬਸ, ਰੋ ਮਾੜਾ ਜਿਹਾ ਬਹਿ ਕੇ
ਉਹ ਸਾਲਾ ਰੋਣਾ ਨਹੀਂ ਆਉਂਦਾ ਉਦਾਂ ਰੋ ਆ ਲੈ। ਚਲੋ ਘਰ ਨੂੰ। ਸਾਲਾ ਐਵੇਂ ਢੂਈ ਮਰਾਈ ਪੰਜ ਸੌ ਦੀ।
ਲੈ ਰੋ ਲਾ। ਭਾਜੀ ਕਹਿੰਦਾ ਕੁਛ ਚੱਲਣ ਲੱਗਾ,
ਕੀ ਹੋਇਆ? ਪਾਸਟ ਚੇਤੇ ਆ ਗਿਆ ਸਾਲਾ ਦਾ ਕੀ ਸੀਗਾ?
ਬੇਹੋਸ਼ ਹੋ ਗਿਆ।
ਉਹ ਕਹਿੰਦਾ ਮੈਨੂੰ ਨੀਂਦ ਆਈ ਸੀਗੀ, ਇੰਨੀ ਬੋਰਿੰਗ ਫਿਲਮ।
ਉਹ ਬੋਰਿੰਗ ਨਹੀਂ ਰਾਮ।
ਫਿਲਮ ਵਧੀਆ ਆ।